ਮੈਂ ਵਿੱਕੀ ਭਰੋਚਾ ਧੂਰੀ ਤੋਂ ਜੀ, ਪ੍ਰਧਾਨ ਆਰੀਆ ਸਕੂਲ, ਤੇ ਸਮੂਹ ਦੇਸ਼ ਵਾਸੀਆਂ ਨੂੰ ਤੇ ਸਮੂਹ ਜਿੱਥੇ ਅੱਜ ਅਸੀਂ ਸਾਡੇ ਸਕੂਲ ਦੇ ਵਿੱਚ ਆਏ ਆ, ਸਾਡੇ ਸਕੂਲ ਦੇ ਸਾਰੇ ਟੀਚਰ ਸਾਹਿਬਾਨ ਵੱਲੋਂ, ਬੱਚਿਆਂ ਵੱਲੋਂ ਬਹੁਤ ਵਧੀਆ ਜਿਹੜਾ ਸਕੂਲ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ। ਰੰਗੋਲੀਆਂ ਬਣਾਈ ਗਈਆਂ ਨੇ ਬੱਚੇ ਵੱਲੋਂ ਤਰ੍ਹਾਂ ਤਰ੍ਹਾਂ ਦੀਆਂ, ਤੇ ਬੱਚਿਆਂ ਵਿੱਚ ਜਾ ਕੇ ਅਸੀਂ ਸਟਾਫ ਵੱਲੋਂ ਤੇ ਕਮੇਟੀ ਮੈਂਬਰਾਂ ਵੱਲੋਂ ਇਹੀ ਮੈਸੇਜ ਦਿੱਤਾ ਵੀ ਜਿਹੜੀ ਦੀਵਾਲੀ ਹੈ ਐਤਕੀ ਆਪਾਂ ਪਟਾਕੇ ਨਾ ਵਜਾ ਕੇ ਇੱਕ ਇੱਕ ਬੱਚਾ ਇੱਕ ਇੱਕ ਬੂਟਾ ਲਾਵੇ, ਤਾਂ ਆਉਣ ਵਾਲੀ ਪੀੜ੍ਹੀ ਨੂੰ ਜਿਹੜੀ ਆਪਾਂ ਹਵਾ ਉਹ ਸਵੱਛ ਕਰ ਸਕੀਏ ਤੇ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਵਧੀਆ ਮੈਸੇਜ ਦੇ ਸਕੀਏ। ਤੇ ਪੂਰੇ ਦੇਸ਼ ਵਾਸੀਆਂ ਨੂੰ ਵੀ ਅਸੀਂ ਇਹੀ ਅਪੀਲ ਕਰਨਾ ਚਾਹਾਂਗੇ ਵੀ ਜਿਹੜੇ ਆਪਾਂ ਗ੍ਰੀਨ ਦੀਵਾਲੀ ਬਣਾਈਏ ਆਉਣ ਵਾਲੀ ਪੀੜ੍ਹੀ ਲਈ। ਆਪਾਂ ਦੇਖ ਹੀ ਰਹੇ ਹਾਂ ਕਿੰਨੀ ਬਿਮਾਰੀਆਂ ਚੱਲ ਰਹੀਆਂ ਨੇ, ਹਸਪਤਾਲ ਭਰੇ ਹੋਏ ਨੇ। ਇਹ ਚੀਜ਼ਾਂ ਤੋਂ ਆਪਾਂ ਤਾਂ ਹੀ ਰਹਿਤ ਹੋ ਸਕਦੇ ਹਾਂ ਜੇ ਆਪਾਂ ਇੱਕ ਇੱਕ ਬੂਟਾ ਲਾਵਾਂਗੇ ਤੇ ਆਪਣੇ ਲਵੇ ਨੇੜੇ ਦੇ ਆਪਾਂ ਵਾਤਾਵਰਨ ਨੂੰ ਸਵਸਥ ਰੱਖਾਂਗੇ ਤੇ ਆਪਣੇ ਬੱਚਿਆਂ ਨੂੰ ਵਧੀਆ ਮੈਸੇਜ ਦੇਵਾਂਗੇ। ਤੇ ਸਮੂਹ ਸਮਾਜ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਆਪਾਂ ਗ੍ਰੀਨ ਦੀਵਾਲੀ ਬਣਾਈਏ।
ਮੈਂ ਸਮੂਹ ਸਟਾਫ ਵੱਲੋਂ ਆਰੀਆ ਸਕੂਲ ਕਮੇਟੀ ਨੂੰ ਅਤੇ ਇੱਥੇ ਆਏ ਹੋਰ ਜਿਹੜੇ ਸਾਡੇ ਮਹਿਮਾਨ ਸੀ ਉਹਨਾਂ ਨੂੰ ਅ, ਆ- ਦੀਵਾਲੀ ਦੇ ਮੌਕੇ ਤੇ ਵਧਾਈ ਦਿੰਦੀ ਹਾਂ, ਵਿਸ਼ਵਕਰਮਾ ਡੇ ਦੀ ਵਧਾਈ ਦਿੰਦੀ ਹਾਂ ਤੇ ਗੁਰਪੁਰਬ ਦੀਆਂ ਮੇਰੇ ਵੱਲੋਂ ਵਧਾਈਆਂ। ਔਰ ਮੈਂ ਇਹੀ ਸੁਨੇਹਾ ਦੇਣਾ ਚਾਹੂੰਗੀ ਕਿ ਅ, ਇਸ ਸਾਲ ਅਸੀਂ ਪਟਾਕਿਆਂ ਰਹਿਤ ਦੀਵਾਲੀ ਮਨਾਈਏ ਤੇ ਅ, ਹਰ ਘਰ 'ਚ ਇੱਕ ਇੱਕ ਪੌਦਾ ਜ਼ਰੂਰ ਲੱਗਣਾ ਚਾਹੀਦਾ ਹੈ ਤਾਂ ਕਿ ਅ, ਸਵੱਛ ਵਾਤਾਵਰਨ ਹੋਏ ਔਰ ਪੋਲਿਊਸ਼ਨ ਘੱਟ ਤੋਂ ਘੱਟ ਹੋਵੇ। ਔਰ ਮੇਰੇ ਵੱਲੋਂ, ਆਰੀਆ ਸਕੂਲ ਸਕੂਲ ਵੱਲੋਂ, ਆਰੀਆ ਅ, ਸਕੂਲ ਦੀ ਕਮੇਟੀ ਵੱਲੋਂ, ਸਟਾਫ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
Respected staff members and all guests, all teachers. ਮੇਰੀ ਤਰਫ ਤੋਂ ਸਭ ਨੂੰ ਇਹੀ ਸ਼ੁਭਕਾਮਨਾ ਹੈ ਕਿ ਇਸ ਵਾਰ ਦੀਵਾਲੀ ਹਰੀ ਹਰਿਤ ਮਨਾਈ ਜਾਵੇ, ਜਿਸ ਕਾਰਨ ਨਾ ਜ਼ਿਆਦਾ ਧੂੰਆਂਧਾਰ, ਨਾ ਪੋਲਿਊਸ਼ਨ ਹੋਵੇ ਔਰ ਨਾ ਹੀ ਕਿਸੇ ਦਾ ਨੁਕਸਾਨ ਹੋਵੇ, ਜਿਸ ਨਾਲ ਕਿ ਜਿਸ ਨਾਲ ਅਸੀਂ ਜਿਹੜਾ ਪਟਾਕਿਆਂ ਲਈ ਪੈਸੇ ਖਰੀਦਦੇ ਹਾਂ, ਉਹ ਅਸੀਂ ਹਰਿਤ ਹਰੀ ਦੀਵਾਲੀ ਮਨਾਈ ਜਾਵੇ, ਜਿਸ ਨਾਲ ਅਸੀਂ ਆਪਣੇ ਘਰ ਦੀ ਡੈਕੋਰੇਸ਼ਨ ਅਤੇ ਹੋਰ ਕਈ ਤੇ ਅਤੇ ਮਿਠਾਈਆਂ ਦੇ ਵਾਸਤੇ ਅਸੀਂ ਕਾਫੀ ਉਹ ਕਰ ਸਕਦੇ ਹਾਂ, ਜਿਸ ਨਾਲ ਕਿਸੇ ਦਾ ਨੁਕਸਾਨ ਨਾ ਹੋਵੇ ਅਤੇ ਜੋ ਕਿ
ਤਿਉਹਾਰ ਤੇ।
ਜਿਹੜਾ ਤਿਉਹਾਰ ਹੈ ਜੀ, ਜਿਹੜਾ ਆਪਾਂ ਦੀਵਾਲੀ, ਸਾਰੇ ਵਿਸ਼ਵ ਨੂੰ ਪਹਿਲਾਂ ਤਾਂ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ, ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਆਪਾਂ ਵਿਸ਼ਵਕਰਮਾ ਡੇ ਦੀਆਂ ਬਹੁਤ-ਬਹੁਤ ਮੁਬਾਰਕਾਂ ਸਾਰੇ ਵਿਸ਼ਵ। ਇਹ ਤਿਉਹਾਰ ਹੈ ਜਿਹੜਾ, ਇਹ ਸਾਰਿਆਂ ਨੂੰ ਇਕਜੁੱਟ ਕਰਕੇ ਏਕਤਾ 'ਚ ਖੁਸ਼ੀਆਂ ਵੰਡਣ ਦਾ ਮੌਕਾ ਦਿੰਦਾ ਹੈ। ਇਹ ਤਿਉਹਾਰ ਇਕੱਲਾ ਐਦਾਂ ਨਹੀਂ ਹੈਗਾ ਵੀ ਆਪਾਂ ਕੋਈ ਪਟਾਕੇ ਚਲਾਉਣ ਵਾਲਾ, ਇਹ ਹੈਗਾ ਗ੍ਰੀਨ ਦੀਵਾਲੀ। ਆਪਾਂ ਇਸ ਵਾਰ ਸੋਚ ਕਰੀਏ ਕਿ ਪਲਾਨ ਆਪਾਂ ਸਭ ਗ੍ਰੀਨ ਦੀਵਾਲੀ ਮਨਾਈਏ। ਇੱਕ ਇੱਕ ਬੂਟਾ ਹਰ ਇੱਕ ਘਰ ਵਿੱਚੋਂ ਲਾਉਣਾ ਜ਼ਰੂਰੀ ਹੈ, ਤਾਂ ਜੋ ਜਿਹੜਾ ਆਪਣਾ এনवायरमेंਟ ਹੁਣ ਖਰਾਬ ਹੁੰਦਾ ਜਾਂਦਾ ਹੈ, ਤਾਂ ਉਹ ਆਪਾਂ ਉਹਨੂੰ ਠੀਕ ਕਰ ਸਕੀਏ, ਤਾਂ ਕਿ ਆਪਾਂ ਦੁਬਾਰਾ ਸਾਰਾ ਵਿਸ਼ਵ ਆਪਣਾ ਕਿਸੇ ਮਹਾਮਾਰੀ ਤੋਂ ਦੁਬਾਰਾ ਲਪੇਟ ਵਿੱਚ ਨਾ ਆ ਸਕੇ।
ਇਸ ਦੀਵਾਲੀ ਦੇ ਤਿਉਹਾਰ 'ਤੇ ਸਰ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਪਹਿਲਾਂ ਸਾਰਿਆਂ ਨੂੰ ਸ ਆਰੀਆ ਸੀਨੀਅਰ ਸੈਕੰਡਰੀ ਸਕੂਲ ਵੱਲੋਂ, ਪੂਰੇ ਸਟਾਫ ਮੈਂਬਰਸ ਵੱਲੋਂ, ਕਮੇਟੀ ਮੈਂਬਰਸ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। ਅਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਸ ਦੀਵਾਲੀ ਦੇ ਮੌਕੇ 'ਤੇ ਅਸੀਂ ਪਟਾਕਿਆਂ ਤੋਂ ਰਾਹਤ ਇੱਕ ਹਰੀ ਦੀਵਾਲੀ ਮਨਾਈਏ ਅਤੇ ਆਉਣ ਵਾਲੀ ਪੀੜ੍ਹੀ ਲਈ, ਆਪਣੇ ਲਈ ਆਕਸੀਜਨ ਦੇ ਸਾਰਿਆਂ ਦੀ ਮਤਲਬ ਆਕਸੀਜਨ ਨੂੰ ਬਚਾਈਏ ਅਤੇ ਆਪਣੀ ਆਉਣ ਵਾਲੀ ਪੀੜ੍ਹੀ ਲਈ ਇੱਕ ਆਲਾ ਦੁਆਲਾ ਸਵੱਛ ਆਲਾ ਦੁਆਲਾ ਬਣਾਈਏ ਅਤੇ ਬਸ।